ਹੋ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਅੱਜ ਕਰਦੇ ਆਂ ਗੱਲ ਸਹੁਰਿਆਂ ਦੀ। ਸਹੁਰੇ ਵੀ ਬਾਹਲੇ ਅਜੀਬ ਹੁੰਦੇ ਨੇ ਯਾਰ ਤੇ ਬਾਹਲੇ ਤਰ੍ਹਾਂ ਦੇ ਹੁੰਦੇ ਨੇਗੇ। ਜਦੋਂ ਕੁੜੀ ਦਾ ਰਿਸ਼ਤਾ ਕਰਨਾ ਹੋਵੇ ਨਾ, ਕੁੜੀ ਵਿਆਹੁਣੀ ਹੋਵੇ, ਘਰ ਦੇ ਛੱਡੋ, ਆਂਡੀਆਂ ਗਵਾਂਢੀਆਂ ਤੋਂ, ਰਿਸ਼ਤੇਦਾਰਾਂ ਤੋਂ, ਦੋਸਤ ਮਿੱਤਰਾਂ ਤੋਂ, ਸਾਰੇ ਸਮਾਜ ਤੋਂ ਪਤਾ ਕਰ ਲੈਣਗੇ ਭਾਈ ਮੁੰਡਾ ਕੁਛ ਖਾਂਦਾ ਪੀਂਦਾ ਤਾਂ ਨਹੀਂ।
有人，
ਜਦੋਂ ਇੱਕ ਵਾਰੀ ਹੋ ਜੇ ਵਿਆਹ, ਇੱਕ ਵਾਰੀ ਸਹੁਰਿਆਂ 'ਚ ਉੱਠਣੀ ਬੈਠਣੀ ਹੋ ਜੇ ਨਾ ਪ੍ਰਾਹੁਣੇ ਦੀ, ਸਾਲੇ ਸਹੁਰਾ, ਗਾਹਾਂ ਕੁੜੀ ਦੇ ਚਾਚਿਆਂ ਦੇ ਭਾਈ, ਹੋਰ ਜੇ ਉਹ ਰਿਸ਼ਤੇਦਾਰ ਸਾਰੇ ਆ ਕੇ ਇਕੱਲੇ ਇਕੱਲੇ ਪ੍ਰਾਹੁਣੇ ਨੂੰ ਪੁੱਛਣਗੇ, ਹੋਰ ਫਿਰ ਜੀਜਿਆ ਕੀ ਪੀਏਗਾ ਅੱਜ?
有人，
ਕੋਈ ਸਟੈਂਡ ਹੀ ਨਹੀਂ ਯਾਰ, ਕਮਾਲ ਕਰਦੇ ਨੇ। ਵੀ ਪੁੱਛਣ ਵਾਲਾ ਬੰਦਾ ਹੋਵੇ ਸਾਲਿਆਂ ਨੂੰ ਵੀ ਹੱਥੀਂ ਜੀਜੇ ਨੂੰ ਨਸ਼ੇ ਤੇ ਲਾਈ ਜਾਂਦੇ ਹੋ, ਭੈਣ ਦਾ ਖਿਆਲ ਕਰ ਲਓ ਮਾੜਾ ਮੋਟਾ।
有人，
ਗਾਹਾਂ ਘਰ ਵਾਲੀ ਵੀ ਕਮਾਲ ਕਰ ਦੂ, ਕੋਲੇ ਆ ਕੇ ਪੋਲੇ ਜਿਹੇ ਮੂੰਹ ਨਾਲ ਕਹਿ ਦੂ, ਜੀ ਜ਼ਿਆਦਾ ਨਾ ਪੀਓ ਜੀ। ਦੱਸ ਲੈ, ਜੇ ਤਾਂ ਪ੍ਰਾਹੁਣਾ ਬਾਹਰੋਂ ਪੀ ਆਵੇ ਫਿਰ ਤਾਂ ਕਰਦਾ ਮੁੰਡਾ ਨਸ਼ੇ ਭਾਈ, ਅਸੀਂ ਭਾਈ ਗਲਤ ਰਿਸ਼ਤਾ ਜੋੜ ਲਿਆ, ਨਸ਼ੇ ਕਰਦਾ ਮੁੰਡਾ, ਨਾ ਅਸੀਂ ਤਾਂ ਗਲਤ ਜੋੜ ਲਿਆ ਰਿਸ਼ਤਾ। ਜੇ ਉਹਨਾਂ ਦੇ ਘਰੇ ਬਹਿ ਕੇ ਪੀਵੇ, ਮਾਰੇ ਸਾਲਿਆਂ ਦੇ ਰੋਅਬ ਵੀ ਲਿਆਓ ਓਏ ਸੈਲਡ ਲਿਆ, ਲਿਆਓ ਓਏ ਨਮਕੀਨ ਲਿਆ, ਨਾ ਓਏ ਦਾਲ ਚਿਕਨ ਲਿਆਓ ਓਏ, ਫਿਰ ਇਹ ਪਤਾ ਕੀ ਕਹਿਣਗੇ ਸਾਰੇ ਆਂਢ ਗੁਆਂਢ ਚ, ਪਿੰਡ 'ਚ ਪਤਾ ਕੀ ਕਹਿ- ਕਹਿੰਦੇ ਫਿਰਨਗੇ, ਕੋਈ ਨਾ ਭਾਈ ਜਵਾਈ ਭਾਈ ਤਾਂ ਖਾਂਦੇ ਪੀਂਦੇ ਹੁੰਦੇ ਨੇ,
有人，
ਸਟੈਂਡ ਹੀ ਨਹੀਂ ਕੋਈ ਯਾਰ। ਇੱਕ ਗੱਲ ਦਾ ਮੈਨੂੰ ਹੋਰ ਪਤਾ ਲੱਗਿਆ, ਸਹੁਰੇ ਅਸਲ 'ਚ ਪ੍ਰਾਹੁਣਿਆਂ ਦੀ ਸੇਵਾ ਪਤਾ ਕਿਉਂ ਕਰਦੇ ਹੁੰਦੇ ਨੇ? ਉਹਨਾਂ ਨੂੰ ਪਤਾ ਹੁੰਦਾ ਸਾਡੇ ਘਰ ਦਾ ਤੂਫਾਨ ਤਾਂ ਆਹ ਬੰਦੇ ਨੇ ਸਾਂਭਿਆ ਹੋਇਆ,
有人，
ਸੇਵਾ ਕਰੋ ਇਹਦੀ ਦੱਬ ਕੇ। ਲੈ ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ। ਇੱਕ ਵਾਰ ਮੈਂ ਸਹੁਰੇ ਚੱਲ ਗਿਆ, ਮੇਰਾ ਸਾਲਾ ਕਹਿੰਦਾ ਹਾਂ ਵੀ ਜੀਜੇ ਕਿਹੜੀ ਬੋਤਲ ਦਾ ਢੱਕਣ ਪੱਟੀਏ? ਉਹ ਮਹਾ ਯਾਰ ਮੈਂ ਤਾਂ ਪੀਣੀ ਨਹੀਂ। ਸਾਲਾ ਕਹਿੰਦਾ ਲੈ ਮੈਂ ਤਾਂ ਪੀਣੀ ਆ ਤੇ ਪੀਣੀ ਵੀ ਜੀਜੇ ਤੇਰੇ ਨਾਲ ਆ, ਮੈਂ ਤਾਂ ਪੀਊਂਗਾ ਹੀ ਪੀਊਂਗਾ। ਮੈਂ ਕਿਹਾ ਜੇ ਨਾ ਪੀਤੀ ਯਾਰ ਸਾਲਾ ਤਾਂ ਗੁੱਸਾ ਕਰ ਜੂ। ਫਿਰ ਮੈਂ ਇੱਕ ਸਕੀਮ ਜਿਹੀ ਲੜਾਈ, ਮੈਂ ਕਿਹਾ ਐਂ ਕਰ ਸਾਲਿਆ ਵੀ ਪੀਣੀ ਤਾਂ ਮੈਂ ਹੈ ਨਹੀਂ, ਤੂੰ ਐਂ ਕਰ ਵੀ ਜਿੰਨੇ ਦੀ ਬੋਤਲ ਆ ਨਾ ਤੂੰ ਮੈਨੂੰ ਪੈਸੇ ਦੇ ਦੀਂ, ਸਮਝ ਲੈ ਪੀ ਲਈ।
有人，
ਬਈ ਉਸ ਰਾਤ ਮੈਂ ਪਹਿਲੀ ਵਾਰ ਦੇਖਿਆ ਸਾਲਾ ਜੀਜੇ ਨੂੰ ਬੋਲਦਾ, ਸਾਲਾ ਖਾਸਾ ਉਬੜ ਉਬੜ ਕੇ ਬੋਲੇ। ਮੈਨੂੰ ਲੱਗਾ ਸਾਲਾ ਮੇਰੀ ਤਾਂ ਸ਼ਾਨ ਦੇ ਖਿਲਾਫ ਹੋ ਗਿਆ ਯਾਰ। ਮੈਂ ਲਿਆ ਓਏ ਸਾਲਿਆ ਕਿਹੜੀ ਬੋਤਲ ਲਿਆਉਣਾ ਤੂੰ? ਉਹਨਾਂ ਨੇ ਬੋਤਲ ਲਿਆਂਦੀ ਇੱਕ ਅੰਗਰੇਜ਼ੀ ਦੀ, ਐਵੇਂ ਡੱਕ ਕੇ ਪੀਤੀ ਯਾਰ। ਫਿਰ ਐਵੇਂ ਕਹਾ ਮੈਂ ਝੂਠ ਨਹੀਂ ਬੋਲਦਾ ਨਾ, ਐਵੇਂ ਕਹਾ ਮੈਂ ਵੀ ਫਿਰ ਖਲਾਰਾ ਖਲੂਰਾ ਪਾਇਆ ਉੱਥੇ ਥੋੜਾ ਜਿਹਾ, ਗਾਲਾਂ ਗੂਲਾਂ ਵੀ ਕੱਢੀਆਂ ਸੱਸ ਸਹੁਰੇ ਨੂੰ, ਮਾੜਾ ਮੋਟਾ ਹੱਥੋਂ ਪਾਈ ਵੀ ਹੋਇਆ, ਦੋ ਚਾਰ ਚੀਜ਼ਾਂ ਵੀ ਭੰਨੀਆਂ ਉਹਨਾਂ ਦੇ ਘਰ ਦੀਆਂ। ਫਿਰ ਮੈਂ ਤੜਕੇ ਫਿਰ ਜਦੋਂ ਅਸੀਂ ਜਾਣ ਲੱਗੇ ਦੋਏ ਤੀਵੀਂ ਆਦਮੀ, ਮੇਰੀ ਫਿਰ ਸੱਸ ਪੋਲੇ ਜਿਹੇ ਮੂੰਹ ਨਾਲ ਕਹਿੰਦੀ, ਗੁੱਡੀਏ ਭਾਈ ਦਿਨੇ ਦਿਨੇ ਆਇਆ ਕਰੋ, ਪ੍ਰਾਹੁਣੇ ਦੀ ਪੀਣੀ ਮਾੜੀ ਆ।
有人，
ਹਾਂਜੀ ਦੋਸਤੋ, ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਕਨਸੈਪਟ? ਤੇ ਅੱਗੇ ਹੋਰ ਸੋਹਣੇ ਸੋਹਣੇ ਕਨਸੈਪਟ ਤੁਹਾਡੇ ਅ, ਪੇਸ਼ ਕਰਦੇ ਰਹਾਂਗੇ। ਸੋ ਕਿਵੇਂ ਦੀ ਲੱਗੀ ਵੀਡੀਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਖਾਮੀਆਂ ਵੀ ਦੱਸਿਓ, ਉਹ ਵੀ ਸੁਧਾਰਾਂਗੇ। Thank you, ਸ਼ੁਕਰੀਆ, ਮਿਹਰਬਾਨੀ। ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਭਾਈ। ਸਤਿ ਸ੍ਰੀ ਅਕਾਲ।